ਗੇਟ ਖੋਲ ਦੇ, ਗੇਟ ਖੋਲ ਦੇ, ਗੇਟ ਖੋਲ ਦੇ। ਇਹ ਜਿਹੜਾ ਰੋਇਆ ਜਾ ਰਿਹਾ ਜੀ, ਇਹ ਬੀਬੀ ਦਾ ਜ਼ਿਆਦਾ ਬੁਰਾ ਹਾਲ ਹੈ। ਤਾਂ ਦੋਸਤੋ, ਗੁੱਡੀ ਦਾ ਸੰਸਕਾਰ ਕਰ ਦਿੱਤਾ। ਇਹ ਇੰਦਰ ਦੇਵਤਾ ਜੀ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਦੋਸਤੋ, ਐਨੀ ਵੀਡੀਓ ਨੂੰ ਸ਼ੇਅਰ ਕਰਿਓ। ਦੇਖੋ। ਲੈ ਵੀ ਦੋਸਤੋ, ਗਰਮੀ ਨੇ ਬਹੁਤ ਕਹਿਰ ਕਰਿਆ ਹੋਇਆ ਤੇ ਲੋਕ ਮੀਂਹ ਲਿਆਉਣ ਵਾਸਤੇ।
ਚੱਜ ਨਾਲ ਕਿਸੇ ਨੂੰ ਆਉਂਦਾ ਹੀ ਨਹੀਂ ਆ, ਕਮਲਾ ਹੀ ਰੋਂਦੇ।
ਚੱਕੋ ਭਾਈ। ਗੇਟ ਖੋਲ, ਗੇਟ ਖੋਲ, ਗੇਟ ਖੋਲ। ਲੈ ਵੀ ਦੋਸਤੋ, ਅੱਜ ਗੁੱਡੀ ਫੂਕਣ ਚੱਲੇ ਆ ਸਾਡੇ ਪਿੰਡ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਤੇ ਨਾਲ ਸਾਰੇ ਬੱਚੇ, ਕਿਉਂਕਿ ਗਰਮੀ ਬਹੁਤ ਹੋਈ ਪਈ ਆ। ਹੌਲੀ ਹੌਲੀ। ਦੇਖੋ ਦੋਸਤੋ, ਇਹ ਜਿਹੜਾ ਰੋਇਆ ਜਾ ਰਿਹਾ ਜੀ, ਇਹ ਗੁੱਡੀ ਕਰਕੇ ਨਹੀਂ ਰੋਇਆ ਜਾ ਰਿਹਾ, ਇਹ ਸਿਰਫ ਗਰਮੀ ਨੂੰ ਰੋ ਰਹੇ ਆ। ਇਹ ਗਰਮੀ ਬਹੁਤ ਹੋਈ ਪਈ ਆ, 50 ਡਿਗਰੀ ਤੇ ਪਹੁੰਚੀ ਹੋਈ ਆ, ਗੁੱਡੀ ਨੂੰ ਕੋਈ ਨਹੀਂ ਰੋ ਰਿਹਾ, ਇਹ ਸਾਰੇ ਗਰਮੀ ਨੂੰ ਰੋ ਰਹੇ ਆ ਭਾਈ। ਇਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ ਆ, ਜ਼ਿਆਦਾ ਰੋਂਦੇ ਆ ਜਿਹੜੇ। ਇਹ ਗੁੱਡੀ ਫੂਕਣ ਜਾ ਰਹੇ ਆ ਜੀ, ਇਹ ਵੀ ਸਾਡੇ ਇੱਕ ਵਿਰਾਸਤ ਦੀ ਨਿਸ਼ਾਨੀ ਆ, ਕਿਉਂਕਿ ਜਦੋਂ ਪਹਿਲੇ ਜ਼ਮਾਨਿਆਂ ਦੇ ਵਿੱਚ ਬਾਰਿਸ਼ਾਂ ਨਹੀਂ ਆਇਆ ਕਰਦੀਆਂ ਸੀ ਤਾਂ ਗੁੱਡੀ ਫੂਕੀ ਜਾਂਦੀ ਸੀ। ਸੋ ਉਸੇ ਰੀਤ ਨੂੰ ਉਜਾਗਰ ਕਰਦੇ ਹੋਏ ਅੱਜ ਸਾਡੇ ਪਿੰਡ ਦੀਆਂ ਬੀਬੀਆਂ, ਦੇਖੋ ਜੀ ਪਿੱਛੇ ਇਕੱਠ ਦੇਖੋ, ਇੰਨਾ ਇਕੱਠ ਤਾਂ ਜੇ ਕੋਈ ਸੱਚਮੁੱਚ ਕੋਈ ਬੰਦੇ ਦੀ ਡੈਥ ਹੋ ਜਾਵੇ ਤਾਂ ਨਹੀਂ ਹੁੰਦਾ, ਅੱਜ ਜਿੰਨਾ ਇੱਕ ਗੁੱਡੀ ਦੇ ਨਾਲ ਹੋਇਆ ਪਿਆ, ਦੇਖੋ ਜੀ। ਕਿਉਂਕਿ ਇਹ ਸਾਰੇ ਲੋਕ ਜਿੰਨੇ ਵੀ ਨਾਲ ਆ ਰਹੇ ਆ, ਗਰਮੀ ਤੋਂ ਬੜੇ ਪਰੇਸ਼ਾਨ ਹੈ ਜੀ। ਤੇ ਇਸ ਕਰਕੇ ਗੁੱਡੀ ਫੂਕਣ ਜਾ ਰਹੇ ਆ ਜੀ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਗੁੱਡੀ ਫੂਕਣ ਨਾਲ ਜਿਹੜਾ ਮੀਂਹ ਆਣਾ ਏ, ਉਸ ਮੀਂਹ ਨਾਲ ਇਹ ਇਕੱਲਾ ਇਹਨਾਂ ਬੀਬੀਆਂ ਨੂੰ ਨਹੀਂ, ਆਪਾਂ ਸਾਰਿਆਂ ਨੂੰ, ਪੂਰੀ ਮਾਨਵਤਾ ਨੂੰ ਰਾਹਤ ਮਿਲਣੀ ਆ। ਸੋ ਦੇਖੋ ਜੀ, ਦੇਖੋ ਕਿੰਨਾ ਗਰਮੀ ਨੇ ਪਰੇਸ਼ਾਨ ਕੀਤਾ ਹੋਇਆ ਸਾਰਿਆਂ ਨੂੰ। ਇੱਧਰ ਆ ਕੁੱਤੇ ਵੀ ਨਾਲ ਸਾਥ ਦੇ ਰਹੇ ਆ। ਆਹ ਦੇਖੋ ਜੀ, ਇਹਨਾਂ ਨੂੰ ਗਰਮੀ ਨੇ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ।
ਦੇਖੋ ਦੋਸਤੋ, ਇਹ ਬਾਰਿਸ਼ ਕਰਕੇ ਸਾਰੇ ਬਾਰਿਸ਼ ਨੂੰ ਰੋ ਰਹੇ ਆ। ਇਹ ਬਾਰਿਸ਼ ਕਰਕੇ ਗੁੱਡੀ ਫੂਕਣ ਜਾ ਰਹੇ ਆ ਅੱਜ। ਇਹ ਵੀ ਸਾਡੇ ਵਿਰਸੇ ਦੀ ਇੱਕ ਰੀਤ ਆ, ਇੱਕ ਰਿਵਾਜ ਆ ਇਹ ਦੋਸਤੋ। ਇਹ ਸਾਡੇ ਪਿੰਡਾਂ ਦੇ ਵਿੱਚ ਆਮ ਇਸ ਰਿਵਾਜ ਨੂੰ ਹੁਣ ਵੀ ਵਰਤਿਆ ਜਾਂਦਾ ਜੀ। ਦੇਖੋ, ਆਹ ਗੁੱਡੀ ਜਾ ਰਹੀ ਆ। ਆਹ ਦੇਖੋ ਜੀ, ਆਹ ਮੂਹਰੇ ਗੁੱਡੀ ਨੂੰ ਲੈ ਕੇ ਜਾ ਰਹੇ ਆ ਤੇ ਪਿੱਛੇ ਪਿੱਛੇ ਬੀਬੀਆਂ, ਬੱਚੇ, ਸਾਰੇ ਪਿੰਡ ਦੀਆਂ ਔਰਤਾਂ ਆ ਰਹੀਆਂ ਜੀ। ਦੇਖੋ। ਦੇਖੋ ਜੀ। ਦੇਖੋ ਦੋਸਤੋ, ਹੁਣ ਇਹ ਗੁੱਡੀ ਨੂੰ ਖੇਤਾਂ ਵਿੱਚ ਲੈ ਆਏ ਆ। ਅੱਗੇ ਨੂੰ ਚਲੋ, ਅੱਗੇ ਨੂੰ। ਉਹ ਕਿੱਥੇ, ਸੰਸਕਾਰ ਕਿੱਥੇ ਕਰਨਾ ਇਹਦਾ? ਦੇਖੋ ਜੀ, ਆਹ ਦੇਖੋ ਜੀ, ਦੇਖੋ ਗਰਮੀ ਨੇ ਕਿੰਨੀ ਮੱਤ ਮਾਰਤੀ ਹੈ ਜੀ ਸਾਡੀਆਂ ਭੈਣਾਂ ਦੀ। ਦੇਖੋ, ਇਹਨਾਂ ਦੀ ਮੱਤ ਮਾਰ ਛੱਡੀ ਹੈ ਗਰਮੀ ਨੇ ਜੀ। ਦੇਖੋ, ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਇੰਦਰ ਦੇਵ ਤੱਕ ਪਹੁੰਚ ਸਕੇ। ਇਹ ਇੰਦਰ ਦੇਵਤਾ ਜੀ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਦੋਸਤੋ, ਐਨੀ ਵੀਡੀਓ ਨੂੰ ਸ਼ੇਅਰ ਕਰਿਓ। ਦੇਖੋ, ਨਾਲੇ ਮੀਂਹ ਪੈ ਜਾਊਗਾ ਤੇ ਨਾਲੇ ਇੱਕ ਇਹ ਤੁਸੀਂ ਦ੍ਰਿਸ਼ ਦੇਖ ਰਹੇ ਆ, ਇਹ ਜਿਹੜਾ ਸਾਡਾ ਪੇਂਡੂ ਸੱਭਿਅਤਾ, ਜਿਹੜਾ ਸਾਡੇ ਪੇਂਡੂ ਸੱਭਿਅਤਾ ਵਿੱਚ ਜਿਹੜੇ ਰੀਤੀ ਰਿਵਾਜ ਹੁੰਦੇ ਆ, ਇਹ ਤੁਹਾਨੂੰ ਉਹਦੀ ਝਲਕ ਦਿਖਾਈ ਜਾ ਰਹੀ ਆ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਦੇਖੋ ਜੀ, ਇਹ ਸਾਡੇ ਪੰਜਾਬ ਦਾ ਵਿਰਸਾ ਏ। ਲਓ ਜੀ, ਦੇਖੋ ਹੁਣ ਜਿੱਥੇ ਗੁੱਡੀ ਦਾ ਸੰਸਕਾਰ ਹੋਣਾ ਹੈ ਜੀ, ਉਸ ਜਗ੍ਹਾ ਤੇ ਇਹ ਗੁੱਡੀ ਦੀ ਡੈੱਡ ਬੋਡੀ ਲੈ ਕੇ ਪਹੁੰਚ ਚੁੱਕੇ ਆ ਜੀ ਮੁੰਡੇ। ਆਹ ਦੇਖੋ, ਵੈਸੇ ਤਾਂ ਵਿਚਾਰੀ ਹੈ ਹੀ ਗੁੱਡੀ ਹੈ ਤਾਂ ਹੈ ਹੀ ਪਹਿਲਾਂ ਹੀ ਡੈੱਡ ਆ। ਦੇਖੋ ਜੀ, ਦੇਖੋ ਜੀ, ਦੇਖੋ, ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਭਰਜਾਈਆਂ, ਸਾਡੀਆਂ ਬੱਚੀਆਂ, ਸਾਡੀਆਂ ਚਾਚੀਆਂ, ਤਾਈਆਂ, ਸਾਰੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੈ ਜੀ। ਸੋ ਦੋਸਤੋ, ਵੀਡੀਓ ਲਾਈਕ ਜ਼ਰੂਰ ਕਰ ਦਿਓ ਔਰ ਸ਼ੇਅਰ ਕਰ ਦਿਓ ਵੀਡੀਓ ਨੂੰ, ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਸਾਡੇ ਚੈਨਲ ਤੇ ਹਮੇਸ਼ਾ ਪੰਜਾਬ ਦੇ ਵਿਰਸੇ ਨਾਲ ਸੰਬੰਧਿਤ ਵੀਡੀਓਜ਼ ਹੀ ਅਸੀਂ ਅਪਲੋਡ ਕਰਦੇ ਹਾਂ ਜੀ। ਦੇਖੋ ਜੀ, ਅੱਜ ਗੁੱਡੀ ਫੂਕਣ ਦਾ ਪ੍ਰੋਗਰਾਮ ਜਿਹੜਾ ਬਣਾਇਆ ਹੋਇਆ, ਕਿਉਂਕਿ ਪੂਰੇ ਪੰਜਾਬ ਨੂੰ ਬਾਰਿਸ਼ ਦੀ ਜ਼ਰੂਰਤ ਹੈ।
ਹੋਰ ਕਿਆ?
ਕਿਉਂਕਿ ਗਰਮੀ ਨੇ ਬੱਚਿਆਂ ਨੂੰ ਬਿਮਾਰ ਕਰਿਆ ਹੋਇਆ।
ਚੱਲ ਰੱਖੋ ਪੁੱਤ।
ਗਰਮੀ ਨੇ ਕੰਮਕਾਰ ਕਰਨ ਵਾਲੇ ਬੰਦਿਆਂ ਨੂੰ ਵੀ ਪਰੇਸ਼ਾਨ ਕੀਤਾ ਹੋਇਆ।
ਹਾਂ।
ਸੋ ਦੇਖੋ,
ਆ ਇੱਧਰ ਨੂੰ, ਇੱਧਰ ਨੂੰ।
ਗੁੱਡੀ ਨੂੰ ਹੁਣ ਰੱਖ ਦਿੱਤਾ ਹੈ ਜੀ, ਸ਼ਾਇਦ ਸਹੀ ਨਹੀਂ ਰੱਖ ਹੋਈ।
ਘਰ ਆ ਕੇ ਫੜ ਲਿਓ।
ਦੇਖੋ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਦੇਖੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਔਰ ਕਮੈਂਟਾਂ 'ਚ ਆਪਣੇ ਸੁਝਾਅ ਦੇਣਾ ਕਿ ਕਿਆ ਤੁਹਾਡੇ ਪਿੰਡ ਵਿੱਚ ਵੀ ਕਦੇ ਗੁੱਡੀ ਫੂਕੀ ਗਈ ਹੈ, ਤੇ ਕਮੈਂਟਾਂ 'ਚ ਦੱਸਣਾ ਜ਼ਰੂਰ ਕਿ ਇਸ ਗੁੱਡੀ ਦੇ ਫੂਕਣ ਨਾਲ ਕਿਆ ਬਾਰਿਸ਼ ਆਏਗੀ, ਕੋਈ ਫਰਕ ਪਊਗਾ। ਆਹ ਦੇਖੋ ਦੋਸਤੋ, ਇਹ ਗੁੱਡੀ ਫੂਕਣ ਤੋਂ ਪਹਿਲਾਂ ਜਿਹੜੇ ਜਿਹੜੇ ਰਿਵਾਜ ਹੁੰਦੇ ਆ, ਜਿਹੜੀ ਜਿਹੜੀ ਰੀਤੀ ਰਿਵਾਜ ਹੁੰਦਾ, ਬਿਲਕੁਲ ਉਹਨਾਂ ਰਿਵਾਜਾਂ ਨੂੰ ਮੁੱਖ ਰੱਖਦੇ ਹੋਏ। ਆਹ ਦੇਖੋ ਜੀ, ਆਹ ਸਾਡੇ ਭਾਬੀ ਜੀ ਨੇ ਹੁਣ ਮੱਥਾ ਟੇਕ ਦਿੱਤਾ ਜੀ। ਇੱਧਰ ਸਾਡੇ ਚਾਚੀ ਜੀ ਖੜੇ ਆ। ਦੇਖੋ ਜੀ, ਇਹ ਗੁੱਡੀ ਫੂਕਣ ਦਾ ਜਿਹੜਾ ਇਹ ਆਈਡੀਆ, ਜਿਹੜਾ ਪਲਾਨ ਆ, ਇਹ ਕਈ ਦਿਨ ਦਾ ਬਣ ਰਿਹਾ, ਲੇਕਿਨ ਇਹ ਸੰਪੂਰਨ ਅੱਜ ਹੋਣ ਜਾ ਰਿਹਾ। ਇਹ ਸਾਡੀਆਂ ਮਾਵਾਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਅੱਜ ਸਵੇਰ ਤੋਂ ਤਿਆਰੀ ਕਰ ਰਹੀਆਂ ਸੀ ਜੀ ਗੁੱਡੀ ਫੂਕਣ ਦੀ। ਸਵੇਰੇ 10 ਵਜੇ ਤੋਂ, 9-10 ਵਜੇ ਤੋਂ ਲੱਗੀਆਂ ਹੋਈਆਂ ਜੀ। ਇਹਨੇ ਗੁਲਗੁਲੇ ਬਣਾਏ ਆ ਪਹਿਲਾਂ, ਸਾਰੇ ਮਹੱਲੇ ਚੋਂ ਇਕੱਠਾ ਕੀਤਾ ਜਿਹੜਾ ਸਿੱਧਾ ਹੁੰਦਾ ਜੀ। ਆਹ ਦੇਖੋ ਜੀ, ਦੇਖੋ ਜੀ, ਪੂਰੇ ਰੀਤੀ ਰਿਵਾਜ ਅਨੁਸਾਰ ਇਸ ਗੁੱਡੀ ਦਾ ਸੰਸਕਾਰ ਕੀਤਾ ਜਾਏਗਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਐਨੀ ਸ਼ੇਅਰ ਕਰਿਓ, ਐਨੀ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਉਹ ਉੱਪਰ ਇੰਦਰਦੇਵ ਮਹਾਰਾਜ ਕੋਲ ਪਹੁੰਚ ਜਾਵੇ ਤੇ ਉਹ ਉੱਪਰ ਤੇ ਆਪਣਾ ਫੁਵਾਰਾ ਚਲਾ ਦੇਵੇ ਔਰ ਮੌਸਮ ਨੂੰ ਐਨ ਠੰਡ ਵਿੱਚ ਤਬਦੀਲ ਕਰ ਦੇਵੇ। ਦੇਖੋ ਦੋਸਤੋ।
ਲੱਤ ਤੋੜਾ ਦੇਣੀ ਸੀ ਮੇਰੀ, ਲੈ। ਇਹ ਪਾਣੀ ਨਾ
ਦੇਖੋ ਜੀ, ਇਹ ਆ ਸਾਡੀ ਪੇਂਡੂ ਸੱਭਿਅਤਾ।
ਉਰੇ ਲਾਈ ਦੀ ਅੱਗ ਫੂਸ ਨੂੰ।
ਨਾ, ਕੋਈ ਨਹੀਂ, ਕੋਈ ਨਹੀਂ, ਲਾਉਂਦਾ।
ਫੂਸ ਨੂੰ ਲਾ।
ਬਸ ਲਾਗੀ, ਲਾਗੀ। ਆ ਲਓ ਜੀ। ਲੈ ਵੀ ਆਹ ਬੀਬੀ ਆ ਨਾ ਜਿਹੜੀ ਥੱਲੇ ਬੈਠੀ ਆ, ਇਹ ਜ਼ਿਆਦਾ ਪਰੇਸ਼ਾਨ ਆ ਗਰਮੀ ਤੇ। ਦੇਖੋ ਜੀ, ਇਹ ਬੀਬੀ ਦਾ ਜ਼ਿਆਦਾ ਬੁਰਾ ਹਾਲ ਹੈ। ਲੈ ਦੋਸਤੋ, ਗੁੱਡੀ ਦਾ ਸੰਸਕਾਰ ਕਰ ਦਿੱਤਾ ਹੈ ਜੀ ਤੇ ਗਰਮੀ ਤੋਂ ਬੜੇ ਪਰੇਸ਼ਾਨ ਤੇ। ਦੇਖੋ ਦੋਸਤੋ, ਗੁੱਡੀ ਨੂੰ ਫੂਕ ਦਿੱਤਾ ਗਿਆ ਜੀ। ਤੇ ਹੁਣ ਅਰਦਾਸ ਮੇਰੇ ਦੋਸਤੋ ਸਾਰੇ ਕਰ ਦਿਓ, ਕਮੈਂਟਾਂ ਦੇ ਵਿੱਚ ਵੀ ਅਰਦਾਸ ਜ਼ਰੂਰ ਕਰਿਓ ਕਿ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਮੀਂਹ ਪਾ ਦੇਵੇ, ਕਿਉਂਕਿ ਮੀਂਹ ਦੀ ਕੱਲੀ ਸਾਨੂੰ ਨਹੀਂ, ਸਾਨੂੰ ਬੇਲੇ ਵਾਲਿਆਂ ਨੂੰ ਨਹੀਂ ਕੱਲਿਆਂ ਨੂੰ ਜ਼ਰੂਰਤ, ਆਪਾਂ ਸਾਰਿਆਂ ਨੂੰ ਜ਼ਰੂਰਤ ਹੈ ਜੀ, ਪੂਰੇ ਪੰਜਾਬ ਨੂੰ ਜ਼ਰੂਰਤ ਹੈ ਮੀਂਹ ਦੀ। ਸੋ ਦੇਖੋ, ਹੁਣ ਆਪਣੇ ਰੀਤੀ ਰਿਵਾਜ ਅਨੁਸਾਰ ਗੁੱਡੀ ਦਾ ਸੰਸਕਾਰ ਕਰ ਦਿੱਤਾ ਗਿਆ ਜੀ। ਦੇਖੋ ਜੀ, ਦੇਖੋ ਜੀ।
ਪਹਿਲਾਂ ਫੂਕ ਜਾਣ ਦੇ। ਆਹ ਡੱਕੇ ਜੇ ਉੱਪਰ ਨੂੰ ਕਰ ਦੋ ਨਾ।
ਡੱਕੇ ਜੇ ਕਰ ਦੇ ਕਮਲਾ।
ਜਾਇਓ ਨਾ ਭਾਈ, ਪ੍ਰਸ਼ਾਦ ਲੈ ਜਾਓ।
ਲੋ ਦੇਖੋ ਦੋਸਤੋ, ਪੂਰੇ ਰੀਤੀ ਰਿਵਾਜ ਅਨੁਸਾਰ ਗੁੱਡੀ ਦਾ ਸੰਸਕਾਰ ਕੀਤਾ ਗਿਆ। ਲੇਕਿਨ ਇਹ ਕਹਿੰਦੇ ਵੀ ਪੂਰਾ ਜੋ ਰਿਵਾਜ ਹੁੰਦਾ ਏ ਕਿ ਉਰੇ ਹਜੇ 10-15 ਮਿੰਟ ਰੁਕਣਾ ਏ, ਜਦ ਗੁੱਡੀ ਪੂਰੀ ਤਰ੍ਹਾਂ ਫੁੱਕ ਜੂਗੀ, ਜਦ ਇਹਦੀ ਯਾਰ ਬਿਲਕੁਲ ਸਵਾਹ ਬਣ ਜੂਗੀ, ਕਹਿੰਦੇ ਫੇਰ ਘਰ ਨੂੰ ਜਾਣਾ ਏ। ਫੁੱਲ ਵੀ ਚੁਗਣੇ ਆ? ਫੁੱਲ ਤਾਂ ਕੱਲ੍ਹ ਨੂੰ ਚੁਗਣੇ ਆ, ਕੱਲ੍ਹ ਨੂੰ ਵੀਰਵਾਰ ਹੈ ਯਾਰ, ਵੀਰਵਾਰ ਨੂੰ ਚੁਗਦੇ ਨਹੀਂ ਹੁੰਦੇ। ਸ਼ੁੱਕਰਵਾਰ ਨੂੰ ਚੁਗੂਗੇ ਬਾਈ। ਬਾਈ ਜਿਹੜੇ ਜਿਹੜੇ ਬੰਦੇ ਕਾਂਧੀ ਤੇ ਨਾ, ਕਾਂਧੀ ਕਿੱਥੇ ਆ? ਹਾਂ, ਜਿਹੜੇ ਕਾਂਧੀ ਆ ਬਾਈ, ਕੱਲ੍ਹ ਨੂੰ ਸਾਰੇ ਉਰੇ ਆ ਜਿਓ, ਨਹੀਂ ਫਿਰ ਰਾਤ ਨੂੰ ਗੁੱਡੀ ਸੌਊਗੀ ਤੁਹਾਡੇ ਨਾਲ ਆ ਕੇ।
ਚਾਚੀ ਲੈ।
ਸਾਰੇ ਉਰੇ ਆ ਜਿਓ, ਰਾਤ ਨੂੰ ਤੰਗ ਕਰੂ ਫਿਰ ਇਹ। ਲੋ। ਦੇਖੋ ਜੀ, ਹੁਣ ਗੁੱਡੀ ਫੂਕਣ ਤੋਂ ਬਾਅਦ ਸਾਰਿਆਂ ਦੇ ਮੂੰਹ ਮਿੱਠੇ ਕਰਾਏ ਜਾ ਰਹੇ ਆ। ਜਿਹੜੇ ਅੱਜ ਸਵੇਰੇ ਤੋਂ 9 ਵਜੇ ਤੋਂ ਇਹ ਤਿਆਰੀ ਚੱਲ ਰਹੀ ਸੀ ਗੁਲਗੁਲਿਆਂ ਦੀ, ਉਹ ਗੁਲਗੁਲੇ।